ਦੇਖੋ ਤਾਜੀ ਸੂਈ ਦਾ ਦੁੱਧ ਸਾਢੇ ਉੱਨੀ ਕਿਲੋ ਆ ਮਿੱਤਰੋ ਇਸ ਮੱਝ ਦਾ। ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਤੇ ਉੱਤੋਂ ਵੀ ਸਮੀ ਪਲੀ ਹੈ ਜਮਾ।
ਦਸ ਕਿਲੋ ਦੁੱਧ ਹੈ, ਮੈਂ ਨੌ ਕਿਲੋ ਦੀ ਗਾਰੰਟੀ ਲੈਂਦਾ ਤੋਕੜ ਥੱਲੇ।
ਠੀਕ ਆ, ਤੋਕੜ ਥੱਲੇ ਦੋ ਮਹੀਨੇ ਰਹਿੰਦੇ ਆ ਬਸ।
ਹਾਂਜੀ, ਦੋ ਮਹੀਨੇ ਰਹਿੰਦੇ ਆ ਪੂਰੇ ਹੀ।
ਲੋ ਵੀ ਮਿੱਤਰੋ ਨਾ ਅੱਜ ਆਪਾਂ ਫਿਰ ਬਾਈ ਜੱਗੀ ਕੋਲੇ ਪਹੁੰਚੇ ਹੋਏ ਆਂਗੇ ਸ਼ਹਿਰ ਬਠਿੰਡੇ ਦੇ ਵਿੱਚ। ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਦੋ ਨਗ ਦਿਖਾ ਦੇਣੇ ਆ। ਇੱਧਰਲੇ ਪਾਸੇ ਖੜੀ ਹੈ ਇੱਕ ਮੱਝ ਜਿਹੜੀ ਆ ਤੁਹਾਡੇ ਸਾਹਮਣੇ ਆ ਗਈ ਹੈ ਨਾ, ਇਹ ਮੱਝ ਸੂਣ ਵਾਲੀ ਹੈ ਤੇ ਸਾਹਮਣੇ ਵਾਲੀ ਮੱਝ ਆ ਗਈ ਉਹ ਤੋਕੜ ਗੱਭਣ ਆ ਗਈ। ਬਸ ਨਾਂ ਦੀ ਤੋਕੜ ਹੈ, ਹੁਣ ਤੋਕੜ ਵੀ ਸੱਜਣਾ ਵਰਗਾ ਦੁੱਧ ਦਿੰਦੀ ਹੈ ਮਿੱਤਰੋ। ਮਹੀਨੇ ਦੋ ਹੀ ਰਹਿ ਗਏ, ਪਰ ਬਾਈ ਜੱਗੀ ਦੀ ਮਿਹਨਤ ਨੂੰ ਨਾ ਸਲਾਮ ਆ ਮਿੱਤਰੋ। ਜਿਹੜਾ ਬੰਦਾ ਤੁਹਾਡੇ ਸਾਹਮਣੇ ਬੈਠਾ ਨਾ, ਮੈਂ ਇਹ ਗੱਲ ਕਹਿਣਾਗਾ ਵੀ ਯਾਰ ਜਿਹਦਾ ਸਰੀਰ ਪੂਰਾ ਨਹੀਂ ਹੈਗਾ, ਮੈਂ ਕਹਿੰਦਾ ਉਹ ਬੰਦੇ ਵੀ ਨਹੀਂ ਇੰਨੀ ਮਿਹਨਤ ਕਰਦੇ, ਪਰ ਜਿਹੜੀ ਬਾਈ ਜੱਗੀ ਮਿਹਨਤ ਕਰ ਰਿਹਾ। ਤੇ ਬਾਈ ਜੱਗੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦਰਸ਼ਕਾਂ ਨੂੰ।
ਤੇ ਬਾਈ ਜੱਗੀ ਆਪਣੇ ਜੇ ਘਰ ਦੀ ਗੱਲ ਕਰ ਲਈਏ, ਸ਼ਹਿਰ ਬਠਿੰਡੇ ਦੇ ਵਿੱਚ ਕਿੱਥੇ ਰਹਿ ਗਿਆ?
ਸ਼ਹਿਰ ਬਠਿੰਡਾ ਵੀਰੇ, ਥਰਮਲਾ ਦੇ ਨੇੜੇ ਸਿਵੀਆਂ ਰੋਡ ਤੇ ਹਰਦੇਵ ਨਗਰ ਇੱਕ ਨੰਬਰ ਗਲੀ 'ਤੇ ਘਰ ਆਪਣਾ।
ਇੱਕ ਨੰਬਰ ਗਲੀ 'ਚ ਘਰ ਆ ਗਿਆ ਹਰਦੇਵ ਨਗਰ ਸਿਵੀਆਂ ਰੋਡ ਤੇ।
ਹਾਂਜੀ, ਸਿਵੀਆਂ ਰੋਡ ਤੇ। ਹਾਂਜੀ,
ਅੱਛਾ ਜੱਗੀ, ਜਿਵੇਂ ਆਪਾਂ ਗੱਲ ਕਰ ਲਈਏ ਹੁਣ ਤੁਹਾਡੇ ਕੰਮ ਬਾਰੇ, ਕੰਮ ਆ ਗਿਆ ਹੁਣ ਜਿਵੇਂ ਵਪਾਰ ਦਾ ਹਨਾ, ਠੀਕ ਹੈ ਨਾ, ਚੰਗੀ ਮੱਝ ਲਿਆਉਣੀ ਆ ਫਿਰ।
ਵਪਾਰ ਦਾ ਵੀਰੇ। ਚੰਗੀ ਚੰਗੀ ਲਿਆਉਂਦੇ ਵੀਰੇ ਛਾਂਟ ਕੇ ਜਮਾ।
ਅੱਛਾ, ਤੇ ਫਿਰ ਮੈਨੂੰ ਐਂ ਦੱਸ ਵੀ ਜਿਹੜੀ ਮਿਹਨਤ ਇੰਨੀ ਕਰਦਾ, ਚੰਗੀ ਮੱਝ ਭਾਲਣ ਲੱਗੇ ਤੂੰ ਕਿੰਨੇ ਕੁ ਦਿਨ ਮਤਲਬ ਲੱਗ ਜਾਂਦੇ ਤੈਨੂੰ?
ਹਾਂਜੀ, ਮੈਨੂੰ ਮੰਨ ਕੇ ਚੱਲੋ ਚਾਰ ਤੋਂ ਪੰਜ ਦਿਨ ਲੱਗ ਜਾਂਦੇ ਆ ਬਾਈ।
ਅੱਛਾ, ਇਹ ਮੱਝਾਂ ਜਿਵੇਂ ਆ ਗਈਆਂ, ਜਿਹੜੀ ਸਾਹਮਣੇ ਮੱਝ ਆ ਗਈ, ਪਹਿਲਾਂ ਮੈਨੂੰ ਇਹਦੀ ਡਿਟੇਲ ਦੱਸ ਵੀ ਇਹ ਮੱਝ
ਹਾਂਜੀ, ਇਹ ਬਾਈ ਜੀ ਅੱਠ, ਮੇਰੀ ਗੱਲ ਸੁਣ ਲਓ, ਸਤਾਰਾਂ ਜੂਨ ਨੂੰ ਇਹਦੇ ਅੱਠ ਮਹੀਨੇ ਪੂਰੇ ਹੁੰਦੇ ਆ, ਠੀਕ ਹੈ ਨਾ?
ਸਤਾਰਾਂ ਜੂਨ ਨੂੰ, ਠੀਕ ਹੈ,
ਸਤਾਰਾਂ ਜੂਨ ਨੂੰ ਇਹ ਆਪਣੇ ਸਤਾਰਾਂ ਅਗਸਤ ਨੂੰ ਇਹਦੇ, ਠੀਕ ਹੈ, ਦਸ ਮਹੀਨੇ ਪੂਰੇ ਹੁੰਦੇ ਆ ਜੀ।
ਠੀਕ ਹੈ,
ਠੀਕ ਹੈ, ਵੀਹ ਅਗਸਤ ਤੱਕ ਇਹ ਸੂ ਪਊਗੀ।
ਠੀਕ ਹੈ,
ਠੀਕ ਹੈ, ਇਸ ਟਾਈਮ ਕੰਡੇ ਵਾਲਾ ਕੋਈ ਵੀ ਵੀਰ ਮੇਰਾ ਆ ਕੇ ਨੌ ਕਿਲੋ ਦੁੱਧ ਚੋ ਸਕਦਾ ਇਹਦਾ।
ਨੌ ਕਿਲੋ,
ਨੌ ਕਿਲੋ, ਮੈਂ ਦਸ ਕਿਲੋ ਦੁੱਧ ਹੈ, ਮੈਂ ਨੌ ਕਿਲੋ ਦੀ ਗਾਰੰਟੀ ਲੈਂਦਾ ਤੋਕੜ ਥੱਲੇ।
ਠੀਕ ਹੈ, ਤੋਕੜ ਥੱਲੇ ਦੋ ਮਹੀਨੇ ਰਹਿੰਦੇ ਆ ਬਸ।
ਹਾਂਜੀ, ਦੋ ਮਹੀਨੇ ਰਹਿੰਦੇ ਆ ਪੂਰੇ ਜੀ।
Very good.
ਹਾਂਜੀ, ਸਤਾਰਾਂ ਤਰੀਕ ਨੂੰ ਅੱਠ ਮਹੀਨੇ ਪੂਰੇ ਹੋ ਜਾਣੇ ਇਹਦੇ, ਸਤਾਰਾਂ ਜੂਨ ਨੂੰ।
ਲੈ ਇਹ ਕਿੰਨਵੇਂ ਸੂਏ ਮਤਲਬ ਇਹ ਹੁਣ ਮਤਲਬ
ਇਹ ਬਾਈ ਜੀ ਚਾਰ ਸੂਏ ਪੂਰੇ ਹੋ ਚੁੱਕੇ ਆ, ਪੰਜਵੇਂ ਸੂਏ ਸੂਣਾ ਇਹਨੇ।
ਪੰਜਵੇਂ ਸੂਏ ਸੂਗੀ।
ਹਾਂਜੀ, ਤਾਜ਼ੀ ਸੂਈ ਦਾ ਬਾਈ ਜੀ ਸਾਢੇ ਉੱਨੀ ਕਿਲੋ ਦੁੱਧ ਹੈ ਇਹਦਾ ਜੀ,
ਤਾਜੀ ਸੂਈ ਦਾ ਦੁੱਧ ਫਿਰ ਯਾਰ, ਤਾਜੀ ਸੂਈ ਦਾ ਸਾਢੇ ਉੱਨੀ ਕਿਲੋ, ਸਾਢੇ ਉੱਨੀ ਕਿਲੋ ਵਾਲੀ ਤੋਕੜ ਆ ਗਈ ਸਾਹਮਣੇ ਖੜੀ ਹੈ ਜਿਹੜੀ।
ਸਾਢੇ ਉੱਨੀ ਕਿਲੋ। ਹਾਂਜੀ,
ਤੇ ਬਾਈ ਫਿਰ ਹੁਣ ਇਹਦੇ ਮਤਲਬ ਟੀਕਾ ਟੂਕਾ ਕਿਹੜਾ ਲੱਗਿਆ ਹੋਇਆ?
ਟੀਕਾ ਵੀਰੇ ਕੋਹੀਨੂਰ ਦਾ ਲੱਗਿਆ ਹੋਇਆ ਇਸ ਟਾਈਮ।
ਅੱਛਾ, ਕੋਹੀਨੂਰ ਦਾ।
ਹਾਂਜੀ
ਲੈ ਫਿਰ ਮੈਂ ਜੱਗੀ ਤੂੰ ਨਾ ਕਰਾ ਮਾੜਾ ਜਿਹਾ ਪਾਸੇ ਹੋ ਜਾ, ਤੇ ਮੈਂ ਨਾ ਮੱਝ ਜਿਹੜੀ ਹੈਗੀ ਇਹ ਖੜੀ ਦਿਖਾ ਦਾਂ। ਲੇਵਾ ਤਾਂ ਯਾਰ ਹੁਣ ਹੀ ਸੱਜਰਾਂ ਵਰਗਾ ਲੇਵਾ ਹੈਗਾ ਇਹ।
ਹਾਂਜੀ ਹਾਂਜੀ ਬਾਈ ਜੀ, ਬਹੁਤ ਸ਼ਰੀਫ ਸ਼ਾਂਤ ਆ, ਦੇਖੋ ਜਿਵੇਂ ਮਰਜ਼ੀ ਤੁਸੀਂ ਕਰੀ ਜਾਓ।
ਹਾਂ ਅੱਛਾ, ਮੈਨੂੰ ਐ ਦੱਸ ਬਾਈ, ਆਪਾਂ ਨਾ ਤੋਰ ਕੇ ਦਿਖਾਈਏ, ਲੈ ਮੁੰਡੇ ਨੂੰ ਮਾਰ ਬੋਲ। ਲੋ ਵੀ ਆਪਾਂ ਤੁਹਾਨੂੰ ਆਹ ਮੱਝ ਜਿਹੜੀ ਹੈਗੀ ਨਾ ਤੋਰੀ ਜਾਂਦੀ ਦਿਖਾ ਦਿੰਨੇ ਆ। ਲੇਵੇ ਦੀ ਬਣਤਰ ਬੁੰਤਰ ਤੁਸੀਂ ਦੇਖ ਲਓ। ਇਹ ਆਹ ਦੇਖੋ ਤੁਸੀਂ, ਲੈ ਜਾ ਬਈ ਲੰਮੀ ਲੈ ਜਾ। ਇਹ ਤਾਜੀ ਸੂਈ ਦਾ ਲੇਵਾ ਤਾਂ ਜਿਹੜਾ ਮੈਨੂੰ ਐਂ ਲੱਗਦਾ ਹੋਰ ਵੀ ਸੋਹਣਾ ਮੈਨੂੰ ਐਂ ਲੱਗਦਾ ਬਣਾਉਂਦੀ ਹੋਊਗੀ, ਪਰ ਯਾਰ ਹੁਣ ਵੀ ਦਸ ਕਿਲੋ ਤੋਕੜ ਥੱਲੇ ਦੁੱਧ ਤਿਆਰ ਆ। ਇਹ ਉੱਤੋਂ ਤੁਸੀਂ ਚੈੱਕ ਕਰ ਲਓ। ਲਿਆ ਕਰਾਂ ਉਰੋਂ ਮੋੜ ਲਿਆ ਵੀਰੇ। ਵੀਰੋ ਆਹ ਆ ਗਈ ਤੋਕੜ, ਠੀਕ ਆ। ਹੁਣ ਨੌ ਦਸ ਕਿਲੋ ਦੁੱਧ ਆ, ਪਰ ਬਾਈ ਤਾਂ ਕਹਿੰਦਾ ਵੀ ਦਸ ਕਿਲੋ ਦੁੱਧ ਆ, ਪਰ ਨੌ ਹੀ ਕਹਿਣਾ। ਇਹ ਆਹ ਦੇਖੋ ਤਾਜੀ ਸੂਈ ਦਾ ਦੁੱਧ ਸਾਢੇ ਉੱਨੀ ਕਿਲੋ ਆ ਮਿੱਤਰੋ ਇਸ ਮੱਝ ਥੱਲੇ। ਲੈ ਜਾ ਕਰਾਂ।
ਹਾਂ ਹਾਂ ਲੈ ਜਾ, ਠੀਕ ਹੈ। ਜੱਗੀ, ਜਿਹੜੀ ਆਪਾਂ ਹੁਣ ਮੱਝ ਜਿਹੜੀ ਉਹ ਤੋਰ ਕੇ ਦਿਖਾਈ ਸੀ, ਉਹਦਾ ਕੀ ਰੇਟ ਹੋ ਗਿਆ?
ਉਹਦਾ ਬਾਈ ਜੀ ਆਪਾਂ ਮੁੱਲ ਜਿੰਨਾ ਮਰਜ਼ੀ ਕਰਾ ਲਓ, ਇੱਕ ਪੈਂਹਠ ਦੀ ਦੇਣੀ ਹੈ ਜੀ ਉਹ।
ਇੱਕ ਪੈਂਹਠ ਦੀ।
ਹਾਂਜੀ।
ਅੱਛਾ, ਵਿੱਚੋਂ ਕੋਈ ਮਾਨ ਤਾਨ ਮੌਕੇ ਤੇ?
ਮਾਨਤਾਨ ਬਾਈ ਜੀ, ਮੈਂ ਕਹਿੰਦਾ ਮੱਝ ਜਿਹੜਾ ਬੰਦਾ ਲਿਜਾਊਗਾ ਯਾਦ ਹੀ ਰੱਖੂਗਾ।
ਅੱਛਾ, ਚੰਗੇ ਦੁੱਧ ਵਾਲੀ ਆ।
ਹਾਂਜੀ। ਮੈਂ ਕਹਿੰਦਾ ਜੀ ਮੇਰੀ ਗੱਲ ਸੁਣ ਲਓ ਬਈ, ਇਸ ਟਾਈਮ ਨਾ ਅੱਠ ਫੈਂਟ ਆਈ ਦੁੱਧ ਦੀ, ਅੱਠ ਫੈਂਟ ਆਈ, ਅੱਸੀ ਰੁਪਏ ਦੁੱਧ ਪੈਂਦਾ ਡੈਰੀ ਤੋਂ ਉਹਦਾ, ਡੈਰੀ ਤੇ ਅੱਸੀ ਰੁਪਏ ਪੈਂਦਾ ਜੀ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਜਿਹੜੀ ਹੁਣ ਆਹ ਮੱਝ ਬਾਈ ਖੋਲੀ ਜਾਂਦਾ ਜਿਹੜੀ, ਇਹ ਮੱਝ ਜਿਹੜੀ ਹੈਗੀ ਹੈ ਕਿੰਨਵੇਂ ਸੂਏ ਸੂਣ ਵਾਲੀ ਆ?
ਇਹ ਬਾਈ ਇਹ ਇਹਨੇ ਸੂਣਾ ਤੀਜੇ ਸੂਏ ਜੀ ਇਸ ਟਾਈਮ।
ਤੀਜੇ ਸੂਏ।
ਹਾਂਜੀ।
ਤੇ ਕਿੰਨੇ ਦਿਨ ਬਾਕੀ ਇਹਦੇ?
ਇਹਦੇ ਦੋ ਤੋਂ ਤਿੰਨ ਦਿਨ ਬਾਕੀ ਹੈ ਜੀ।
ਤਿੰਨ ਕੁ ਦਿਨ ਹਜੇ ਲੈ ਜੂਗੀ।
ਹਾਂਜੀ, ਤਿੰਨ ਦਿਨ ਪੱਕਾ ਲੈ ਜੂਗੀ।
ਠੀਕ ਆ। ਆਹ ਜਿਵੇਂ ਮੰਨ ਕੇ ਚੱਲ ਗਏ ਇਹਦਾ ਦੁੱਧ ਦਾ ਰਿਕਾਰਡ, ਦੁੱਧ ਦਾ ਰਿਕਾਰਡ ਕੀ ਹੈ ਇਹਦਾ ਫਿਰ?
ਇਹਦਾ ਤੇਰਾਂ ਕਿਲੋ ਬਾਈ ਜੀ ਅਗਲੇ ਨੇ ਚੋਇਆ ਹੋਇਆ ਜੀ, ਤੇਰਾਂ ਕਿਲੋ।
ਕਿੰਨਾ? ਤੇਰਾਂ ਕਿਲੋ।
ਹਾਂ, ਆਪਾਂ ਤੇਰਾਂ ਬਾਰਾਂ ਕਿਲੋ ਦੀ ਓਟ ਦੇ ਕੇ ਦੇਵਾਂਗੇ ਅਗਲੇ ਨੂੰ।
ਤੇ ਹੁਣ ਕਿੰਨਾ ਦੇਊਗੀ ਫਿਰ? ਬਾਰਾਂ ਦਾ ਖੁੱਲਾ ਦੇਣਾ ਚਾਹੀਦਾ ਯਾਰ।
ਹਾਂ
ਲੇਵਾ ਯਾਰ ਬੜਾ ਸੋਹਣਾ ਇਹਦਾ, ਹਨਾ, ਬੜਾ ਸਾਫ਼ ਲੇਵਾ ਹੈਗਾ।
ਹਾਂ ਹਾਂਜੀ, ਜਮਾ ਸਾਫ ਸੁਥਰੇ ਲੇਵੇ ਦੀ ਹੈ ਜੀ।
ਮੈਂ ਤੁਹਾਨੂੰ ਆਹ ਮੱਝ ਇਹ, ਅੱਛਾ, ਇਹ ਮੱਝ ਕਿੰਨੇ ਰੁਪਈਏ ਚ ਦੇਵਾਂਗੇ ਆਪਾਂ ਫਿਰ?
ਇਹ ਬਾਈ ਆਪਾਂ ਮੁੱਲ ਜਿੰਨਾ ਮਰਜ਼ੀ ਕਰਾ ਲੇ ਬੰਦਾ, ਠੀਕ ਹੈ ਨਾ, ਕਾਟਾ ਵਾਟਾ ਇੱਕ ਲੱਖ ਚਾਲੀ ਹਜ਼ਾਰ ਦੀ ਦੇਣੀ ਜੀ।
ਇੱਕ ਮਾਣ ਤਾਣ ਕੋਈ?
ਮੈਂ ਕਹਿੰਦਾ ਬਾਈ ਜੀ ਮਾਨਤਾ ਨਹੀਂ ਹੈ ਬਸ।
ਅੱਛਾ, ਲੈ ਵੀ ਆਹ ਦੇਖ ਲਓ ਜਿਹੜੀ ਮੱਝ ਹੁਣ ਆਪਾਂ ਦਿਖਾਉਣ ਲੱਗੇ ਆ ਨਾ।
ਹਾਂ, ਇਹਦਾ ਇੱਕ ਦੰਦ ਟੁੱਟਿਆ ਹੋਇਆ, ਇਹ ਆਪਾਂ ਦਰਸ਼ਕਾਂ ਨੂੰ ਕਹਿ ਕੇ ਦੇਵਾਂਗੇ ਵੀ ਡਿੱਗ ਪਈ ਸੀ ਇਹ, ਠੀਕ ਹੈ ਨਾ ਜੀ, ਲਾਉਂਦੇ ਵਾਰੀ, ਹਾਂ ਟੈਂਪੂ ਤੇ ਲਾਉਂਦੇ ਵਾਰੀ ਡਿੱਗ ਪਈ ਸੀ, ਇੱਕ ਦੰਦ ਟੁੱਟ ਗਿਆ ਸੀ ਇਹਦਾ।
ਹਾਂ, ਅੱਛਾ, ਠੀਕ ਹੈ। ਅੱਛਾ, ਇੱਕ ਦੰਦ ਟੁੱਟਿਆ ਹੋਇਆ, ਸਹੀ ਨਹੀਂ?
ਹਾਂ, ਜਿਹੜੀ ਗੱਲ ਆਪਾਂ ਕਹਿ ਕੇ ਦੇਵਾਂਗੇ ਅਗਲੇ ਨੂੰ।
ਵੈਰੀ ਗੁੱਡ ਯਾਰ। ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਮੱਝ ਆ ਨਾ, ਹੁਣ ਇਹ ਮੱਝ ਤੁਹਾਨੂੰ ਲੇਵੇ ਤੋਂ ਬਾਹਲੀ ਚੰਗੀ ਲੱਗੂਗੀ। ਲੈ ਵੀ ਆਪਾਂ ਤੁਹਾਨੂੰ ਆਹ ਮੱਝ ਹੁਣ ਨਾ ਤੋਰ ਕੇ ਦਿਖਾਉਣ ਲੱਗੇ ਆਂਗੇ। ਤੇ ਲੰਮੀ ਲੈ ਜਾ ਸੋਹਣਿਆ ਸੱਜਣਾ। ਲੇਵਾ ਜਿਹੜਾ ਹੈਗਾ ਨਾ ਇਹਦਾ ਬਹੁਤ ਸਾਫ ਸੁਥਰਾ ਲੇਵਾ ਹੈਗਾ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ, ਤੇ ਉੱਤੋਂ ਵੀ ਸਮੀ ਪਲੀ ਹੈ ਜਮਾ। ਜਿਵੇਂ ਬਾਈ ਨੇ ਦੁੱਧ ਆਖਿਆ ਹੈ ਨਾ ਇਹ ਬਾਰਾਂ ਕਿਲੋ, ਵੀ ਬਾਰਾਂ ਕਿਲੋ ਤਾਂ ਯਾਰ ਮੈਨੂੰ ਲੱਗਦਾ ਵੀ ਪੋਲੇ ਹੱਥ ਨਾਲ ਹੀ ਪਾਉਣਾ ਚਾਹੀਦਾ ਇਸ ਮੈਂਹ ਨੂੰ।
ਫੜ ਦੇ ਜੀਬੂ, ਤੂੰ ਫੜ, ਤੂੰ ਫੜ, ਤੂੰ ਫੜ ਲੈ ਜੀਬੂ, ਡੰਡਾ ਮਾਰ।
ਤੇ ਸਿੰਗ ਇੱਕ ਕੁੰਡਾ ਆ ਗਿਆ ਤੇ ਇੱਕ ਲੈ ਜਾ ਲੈ ਜਾ ਲੈ ਜਾ, ਕੋਈ ਗੱਲ ਨਹੀਂ। ਲੈ ਵੀ ਇਹ ਬਾਈ ਜੱਗੀ ਕੋਲੇ ਦੋ ਮੱਝਾਂ ਸੀਗੀਆਂ, ਆਪਾਂ ਦੋ ਇਹ ਆ ਇੱਕ ਵਾਰੀ ਮੱਝ ਮੈਂ ਹੋਰ ਦਿਖਾਦਾ। ਮੈਨੂੰ ਐ ਹੁੰਦਾ ਨਾ ਲਾਲਚ ਵੀ ਯਾਰ ਆਹ ਦੇਖੋ ਲੇਵਾ ਇਹਦਾ, ਹੁਣ ਦੇਖੋ ਵੀ ਦਿਖਾ ਦਈਏ ਕਿਸੇ ਨੂੰ, ਦੂਰੋਂ ਆਉਣਾ ਹੁੰਦਾ ਭਾਈਚਾਰੇ ਨੇ ਕਿਸੇ ਨੇ ਤੇ ਤਕਲੀਫ ਨਾ ਹੋਵੇ। ਅੱਛਾ ਜੱਗੀ, ਨੰਬਰ ਬੋਲੀ ਤੇਰਾ।
ਚੁਰਾਸੀ ਤਿੰਨ ਸੌ ਪਚੱਤਰ ਇਕਹੱਤਰ ਅੱਠ ਸੌ ਚੁਰਾਸੀ।
ਅੱਛਾ, ਇਹ ਨੰਬਰ ਆ ਗਿਆ, ਠੀਕ ਹੈ।
ਹਾਂਜੀ,
ਲਓ ਵੀ ਇਹ ਬਾਈ ਜੱਗੀ ਸੀਗਾ, ਤੁਹਾਨੂੰ ਪਤਾ ਹੀ ਹੈ ਹਨਾ, ਆਪਾਂ ਬਾਈ ਕੋਲੇ ਵੀਡੀਓ ਬਣਾਉਣ ਆਉਂਦੇ ਆ ਜਦੋਂ ਥੋੜ੍ਹੀਆਂ ਮੋਟੀਆਂ ਪ੍ਰੋਬਲਮਾਂ ਦਾ ਸਾਹਮਣਾ ਆਪਾਂ ਨੂੰ ਵੀ ਕਰਨਾ ਪੈਂਦਾ, ਕਿਉਂਕਿ ਥਾਂ ਵੀ ਸਾਡੇ ਕੋਲੇ ਥੋੜ੍ਹਾ ਘਣਾ ਘੱਟ ਹੀ ਹੈਗਾ। ਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਪਰ ਮਿਹਨਤ ਜਿਹੜੀ ਬਾਈ ਕਰਦਾ ਉਹ ਵੱਡੀ ਕਰਦਾ ਹੈਗਾ, ਕਿਉਂਕਿ ਪਸ਼ੂ ਲੈ ਕੇ ਪੈਸੇ ਲਾ ਕੇ ਪਸ਼ੂ ਲੈ ਕੇ ਆਉਣਾ ਤੇ ਉਹ ਰਿਸਕ ਵੀ ਹੁੰਦਾ, ਤੁਹਾਨੂੰ ਪਤਾ ਹੀ ਹੈ ਹਨਾ। ਪਰ ਯਾਰ ਮਿਹਨਤ ਮੈਂ ਕਹਿੰਦਾ ਬਾਈ ਦੀ ਬਹੁਤ ਆ। ਤੇ ਜੱਗੀ ਵੀਰੇ, ਮੈਂ ਕਹਿੰਦਾ ਵੀ ਜਿਹੜੀ ਤੂੰ ਮਿਹਨਤ ਕਰਦਾ ਹਰ ਇੱਕ ਬੰਦਾ ਆਪਦੇ ਪੇਟ ਵਾਸਤੇ ਕਰਦਾ, ਤੇ ਬਹੁਤ ਬਹੁਤ ਧੰਨਵਾਦ ਤੁਹਾਨੂੰ, ਵਧਾਈਆਂ ਵੀ, ਤੁਸੀਂ ਵਧਾਈ ਦੇ ਪਾਤਰ ਹੋ, ਠੀਕ ਹੈ। ਤੇ ਆਸ ਕਰਦੇ ਮੈਂ ਤਾਂ ਤੈਨੂੰ ਇੱਕ ਗੱਲ ਹੋਰ ਕਹਿਣਾ ਲਾਸਟ ਤੇ ਵੀ ਸੋਹਣਾ ਮਤਲਬ ਕੰਮ ਚੱਲੇ ਤੇਰਾ।
ਤੁਸੀਂ ਵੀ ਬਾਈ ਜੀ, ਤੁਸੀਂ ਵੀ ਸਭ ਤੋਂ ਵੱਡੇ ਤੁਸੀਂ ਹੋ। ਮੈਂ ਕਹਿੰਦਾ ਮੈਂ ਕਹਿੰਦਾ ਮਹਾਰਾਜ ਨੇ ਇੰਨੀ ਵਧੀਆ ਸੁਣੀ ਹੈ ਜੀ, ਠੀਕ ਹੈ ਨਾ, ਉਹਦਾ ਦੇਣਾ ਨਹੀਂ ਦੇ ਸਕਦੇ ਆਪਾਂ ਜੀ।
ਹਾਂ, ਪਰ ਬਸ ਜਾਇਜ਼ ਜੇ ਨਫੇ ਤੇ ਜਾਇਜ਼ ਆਪਦਾ ਕੰਮ,
ਬਸ ਜਾਇਜ਼ ਜਿਹਾ ਨਫਾ ਰੱਖਦੇ ਆਪਾਂ ਜੀ, ਮਤਲਬ ਇਹ ਨਹੀਂ ਗਾ ਵੀ ਕਿਸੇ ਦਾ ਗਲ ਵੱਢਣਾ ਆਪਾਂ।
ਹਾਂ ਬਸ ਜਾਇਜ਼ ਜਿਹਾ ਕੰਮ ਕਰੀ ਚੱਲ, ਠੀਕ ਹੈ?
ਹਾਂ
ਤੇ ਰੱਬ ਮੈਂ ਕਹਿੰਦਾ ਵੀ ਉਹੋ ਜੀ ਤੈਨੂੰ ਸਫਲਤਾ ਦੇਈ ਚੱਲੂ।
ਹਾਂ ਬਸ।
ਠੀਕ ਆ ਬਾਈ, ਹੈਂ ਜੱਗੀ, ਬਹੁਤ ਬਹੁਤ ਧੰਨਵਾਦ।